ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਦੋਸਤੋ, ਮੈਂ ਤੁਹਾਡੇ ਲਈ ਅੱਜ ਲੈ ਕੇ ਆਇਆ ਬੜੀ ਅਹਿਮ ਖਬਰ। ਅਹਿਮ ਖਬਰ ਹੈ ਨਗਰ ਪੰਚਾਇਤ ਚੋਣ ਦੰਗਲ ਬਿਲਗਾ ਨਾਲ ਸੰਬੰਧਿਤ ਵੀਹ ਸੌ ਚੌਵੀ। ਤੇ ਆਓ ਇਸ ਚੋਣਾਂ ਦੇ ਮਾਹੌਲ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਬਿਲਗਾ 'ਚ ਕਾਂਗਰਸ ਅਤੇ ਅਕਾਲੀ ਦਲ ਨੂੰ ਝਟਕਾ ਦੇਣ ਵਿੱਚ ਬੜੀ ਕਾਮਯਾਬ ਨਜ਼ਰ ਆਈ ਹੈ। ਇਹ ਕੀ ਜਿਹੜੇ ਵੋਟ ਨਤੀਜੇ ਵੀ ਅਜਿਹਾ ਅੰਕੜਾ ਸਾਹਮਣੇ ਆਵੇਗਾ, ਆਉਣ ਵਾਲਾ ਇਹ ਸਮਾਂ ਦੱਸੂਗਾ। ਇਹ ਝਟਕਾ ਕਿਵੇਂ ਸੰਭਵ ਹੋਇਆ, ਇਸ ਦੇ ਉੱਤੇ ਇੱਕ ਨਜ਼ਰ ਮਾਰ ਲੈਂਦੇ ਹਾਂ। ਲੰਘੇ ਕੱਲ੍ਹ ਜਾਣੀ ਕਿ ਆਮ ਆਦਮੀ ਪਾਰਟੀ ਲਈ ਨੌ ਦਸੰਬਰ ਦਾ ਦਿਨ ਬੜਾ ਸ਼ੁਭ ਨਜ਼ਰ ਆਇਆ, ਕਿਉਂਕਿ ਕਾਂਗਰਸ ਤੇ ਅਕਾਲੀ ਦਲ ਛੱਡ ਕੇ ਆਏ ਨਰੇਸ਼ ਕੁਮਾਰ ਮੇ, ਪੂਜਾ ਮੇ, ਸੰਦੀਪ ਸਿੰਘ, ਲਵੀ ਕੁਮਾਰ ਇਹ ਚੋਣ ਲੜਨ ਵਾਲੇ ਉਮੀਦਵਾਰ ਹਨ। ਕਾਂਗਰਸ ਅਤੇ ਅਕਾਲੀ ਦਲ ਨੂੰ ਇਹ ਝਟਕਾ ਇਸ ਕਰਕੇ ਕਿਹਾ ਜਾ ਰਿਹਾ ਕਿ ਪਹਿਲਾਂ ਗੱਲ ਕਰ ਲੈਂਦੇ ਹਾਂ ਕਾਂਗਰਸ ਦੀ। ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਹੀ ਕਹਿ ਸਕਦੇ ਹੁਣ ਖਤਮ ਹੋ ਗਿਆ, ਕਿਉਂਕਿ ਨਗਰ ਪੰਚਾਇਤ ਬਿਲਗਾ ਦੀ ਸਾਬਕਾ ਪ੍ਰਧਾਨ ਅਮਰਜੀਤ ਕੌਰ ਅਤੇ ਉਸਦਾ ਦਿਓਰ ਹਰੀਓਮ ਵਿਚਕਾਰ ਇੱਟ ਖੜਕਾ ਰਿਹਾ ਕਰਦਾ ਸੀ ਪੰਜ ਸਾਲ ਨਰੇਸ਼ ਕੁਮਾਰ ਵਿਚਕਾਰ। ਹੁਣ ਗੱਲ ਕਰ ਲੈਂਦੇ ਹਾਂ ਕਿ ਕਾਂਗਰਸ ਦੇ ਨੁਕਸਾਨ ਦੀ। ਨਰੇਸ਼ ਕੁਮਾਰ ਬੜਾ ਮਿਹਨਤੀ ਵਰਕਰ ਰਿਹਾ ਕਾਂਗਰਸ ਦਾ। ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰ ਲੈਂਦੇ ਹਾਂ ਕਿ ਉਸ ਕੋਲ ਵਾਰਡ ਨੰਬਰ ਅੱਠ ਤੇ ਨੌ ਵਿੱਚ ਮਜ਼ਬੂਤ ਉਮੀਦਵਾਰਾਂ ਦੀ ਘਾਟ ਨਜ਼ਰ ਆ ਰਹੀ ਸੀ। ਮਜ਼ਬੂਤ ਉਮੀਦਵਾਰਾਂ ਦੇ ਦਾਅਵੇ ਨਜ਼ਰ ਨਹੀਂ ਆ ਰਹੇ ਸੀ। ਨਰੇਸ਼ ਕੁਮਾਰ ਅਤੇ ਪੂਜਾ ਦੇ ਆਉਣ ਨਾਲ ਆਪ ਦਾ ਮਸਲਾ ਹੁਣ ਹੱਲ ਹੋ ਗਿਆ। ਵਾਰਡ ਨੰਬਰ ਅੱਠ ਐਸਸੀ ਜੈਂਟਸ ਹੈ, ਜਦੋਂ ਕਿ ਵਾਰਡ ਨੰਬਰ ਨੌ ਜਨਰਲ ਸੀਟ ਹੈ। ਇਹ ਦੋਵੇਂ ਵਾਰਡਾਂ ਤੋਂ ਉਮੀਦਵਾਰ ਨਰੇਸ਼ ਮਹੇ ਅਤੇ ਪੂਜਾ ਮਹੇ ਹੋ ਸਕਦੇ ਹੈ, ਜਿਸ ਤੋਂ ਲੱਗਦਾ ਕਿ ਸੱਤਾਧਾਰ ਨੂੰ ਵਾਰਡ ਨੰਬਰ ਨੌ ਤੋਂ ਕਿਸਾਨੀ 'ਚ ਕੋਈ ਉਮੀਦਵਾਰ ਨਹੀਂ ਮਿਲਿਆ। ਕਿ ਵਾਕਿਆ ਵਾਰਡ ਨੰਬਰ ਅੱਠ ਤੋਂ ਨਰੇਸ਼ ਮਹੇ ਮਜ਼ਬੂਤ ਉਮੀਦਵਾਰ ਹੋਣਗੇ? ਉਸ ਦਾ ਮੁਕਾਬਲਾ ਕਾਂਗਰਸ ਦੇ ਹਰੀਓਮ ਨਾਲ ਹੋਵੇਗਾ। ਇਹ ਵੀ ਆਪਣੇ ਆਪ ਵਿੱਚ ਸਵਾਲ ਹੈ। ਜ਼ਿਕਰਯੋਗ ਹੈ ਕਿ ਇਸ ਵਾਰਡ ਵਿੱਚ ਪੈਂਦੇ ਤੀਆਂ ਵਾਲੇ ਚੌਂਕ ਦਾ ਮਸਲਾ ਨਰੇਸ਼ ਦੇ ਵਿਰੁੱਧ ਜਾ ਸਕਦਾ ਹੈ। ਉਸ ਦਾ ਨੁਕਸਾਨ ਆਮ ਆਦਮੀ ਪਾਰਟੀ ਦਾ ਨੁਕਸਾਨ ਹੋਵੇਗਾ, ਕਿਉਂਕਿ ਸੰਬੰਧਿਤ ਔਰਤਾਂ ਜੋ ਇੱਥੇ ਤੀਆਂ ਦਾ ਤਿਉਹਾਰ ਮਨਾਉਂਦੀਆਂ, ਉਸ ਕਮੇਟੀ ਦਾ ਉਹਨਾਂ ਨਾਲ ਇਹ ਮਸਲਾ ਹੱਲ ਕਰਨ ਲਈ ਹਲਕਾ ਵਿਧਾਇਕ ਨਾਲ ਪਿਛਲੇ ਸਮੇਂ 'ਚ ਗੱਲ ਹੋਈ ਸੀ। ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਇੱਥੇ ਮਸਲਾ ਹੱਲ ਕਰਵਾਵਾਂਗੇ। ਇਹ ਦਰਅਸਲ ਮਸਲਾ ਇਹ ਹੈ ਕਿ ਪ੍ਰਧਾਨ ਅਮਰਜੀਤ ਕੌਰ ਸਮੇਂ ਤੀਆਂ ਵਾਲੇ ਚੌਂਕ ਵਿੱਚ ਨਗਰ ਪੰਚਾਇਤ ਬਿਲਗਾ ਫਰਸ਼ ਲਗਾਉਣਾ ਚਾਹੁੰਦੀ ਸੀ, ਪਰ ਇੱਕ ਧਿਰ ਨੇ ਦਾਅਵਾ ਕੀਤਾ ਇੱਥੇ ਕਿ ਇਹ ਸਾਡੀ ਜਗ੍ਹਾ ਹੈ, ਜਿਸ ਦਾ ਸਾਥ ਦਿੱਤਾ ਕਾਂਗਰਸ ਦੇ ਮੋਹਰੀ ਆਗੂ ਪਰਮਿੰਦਰ ਸਿੰਘ, ਜੋ ਉਸ ਵੇਲੇ ਵਾਈਸ ਪ੍ਰਧਾਨ ਸੀ।
ਕੇਸ ਕਰਨ ਵਾਲੀ ਧਿਰ ਦਾ ਨਰੇਸ਼ ਕੁਮਾਰ ਮਹੇਵੀ ਉਸੇ ਧਿਰ ਦਾ ਹਮਾਤੀ ਹਮਾਇਤੀ ਹੈ, ਜਿਸ ਨੂੰ ਲੈ ਕੇ ਤੀਆਂ ਦੀ ਕਮੇਟੀ ਨਰੇਸ਼ ਕੁਮਾਰ ਨੂੰ ਵਿਰੋਧੀ ਧਿਰ ਮੰਨਦੀ ਹੈ। ਪਰਮਿੰਦਰ ਸਿੰਘ ਅਤੇ ਹਰੀਓਮ ਦੋਵੇਂ ਇਕੱਠੇ ਇੱਕੋ ਹੀ ਪਾਰਟੀ ਵਿੱਚ ਹਨ, ਜਿਹਨੂੰ ਲੈ ਕੇ ਕਿਹਾ ਜਾ ਸਕਦਾ ਤੀਆਂ ਕਮੇਟੀ ਸਾਈਡ ਦੀ ਵੋਟ ਨਰੇਸ਼ ਕੁਮਾਰ ਤੇ ਉਲਟ ਭੁਗਤ ਸਕਦੀ ਹੈ। ਕਾਂਗਰਸ ਦੀ ਕਿੰਨੀ ਵੋਟ ਲੈ ਜਾਂਦਾ ਨਰੇਸ਼ ਕੁਮਾਰ, ਇਹ ਆਉਣ ਵਾਲੇ ਸਮੇਂ ਵਿੱਚ ਨਤੀਜੇ ਵਜੋਂ ਦੇਖੀ ਜਾਊਗੀ। ਹੁਣ ਸੰਦੀਪ ਸਿੰਘ ਦੀ ਗੱਲ ਕਰਨੀ ਬਣਦੀ ਹੈ, ਜੋ ਅਕਾਲੀ ਦਲ ਛੱਡ ਕੇ ਆਏ ਹਨ। ਇਸ ਦਾ ਚੌਧਰੀ ਜਗਜੀਤ ਸਿੰਘ ਨੂੰ ਵੱਡਾ ਘਾਟਾ ਕਿਹਾ ਜਾ ਸਕਦਾ ਹੈ। ਹੁਣ ਸੰਦੀਪ ਸਿੰਘ ਵਾਰਡ ਨੰਬਰ ਛੇ ਤੋਂ ਆਪ ਦੇ ਉਮੀਦਵਾਰ ਹੋਣਗੇ। ਇਹ ਵਾਰਡ ਬਾਜ਼ਾਰ ਨਾਲ ਸੰਬੰਧਿਤ ਹੈ। ਅੱਗੋਂ ਚੋਣ ਮੈਦਾਨ ਵਿੱਚ ਕਿਹੜਾ ਉਮੀਦਵਾਰ ਆਉਂਦਾ, ਇੱਥੇ ਇਹ ਗੱਲ ਕਰ ਲੈਂਦੇ ਕਿ ਪਿਛਲੀ ਵਾਰ ਕਾਂਗਰਸ ਬਸਪਾ ਸਮਝੌਤੇ 'ਚ ਬਸਪਾ ਹਿੱਸੇ ਸੀਟ ਇਹ ਆਈ ਸੀ। ਇਸ ਵਾਰ ਵੀ ਅਜਿਹਾ ਹੋਣ ਦੀ ਸੰਭਾਵਨਾ ਹੈ। ਇਸ ਵਾਰ ਬਸਪਾ ਅਕਾਲੀ ਦਲ ਇਕੱਠੇ ਹਨ। ਕਾਂਗਰਸ ਸਮੇਤ ਲੁਕਵਾਂ ਏਜੰਡਾ ਦੀ ਵੀ ਸੰਭਾਵਨਾ ਹੈ। ਚਰਚਾ ਚੱਲ ਰਹੀ ਹੈ ਲੋਕਾਂ ਦੇ ਵਿੱਚ, ਜਿਹਦੀ ਅਸੀਂ ਪੁਸ਼ਟੀ ਨਹੀਂ ਕਰਦੇ, ਕਿ ਤਿੰਨ ਪਾਰਟੀਆਂ ਵਿੱਚ ਅੰਦਰ ਖਾਤੇ ਚੋਣ ਸਮਝੌਤਾ ਹੋਇਆ, ਜਿਸ ਵਿੱਚ ਕਾਂਗਰਸ ਨੂੰ ਛੇ, ਅਕਾਲੀ ਦਲ ਨੂੰ ਚਾਰ ਸੀਟਾਂ, ਬਸਪਾ ਨੂੰ ਦੋ ਅਤੇ ਕਾਮਰੇਡ ਸੁਰਜੀਤ ਧੜਾ ਨੂੰ ਇੱਕ ਸੀਟ। ਜੇ ਵਾਕਿਆ ਅਜਿਹਾ ਹੋ ਸਕਦਾ ਹੈ, ਕਹਿਣਾ ਭਾਵੇਂ ਮੁਸ਼ਕਲ ਹੈ, ਪਰ ਸਿਆਸਤ ਵਿੱਚ ਸਭ ਕੁਝ ਸੰਭਵ ਹੈ। ਇਹ ਸੰਭਾਵਨਾਵਾਂ ਹਨ। ਸਹੀ ਤਸਵੀਰ ਉਮੀਦਵਾਰਾਂ ਦੀ ਕਾਗਜ਼ ਦਾਖਲ ਕਰਨ ਤੋਂ ਬਾਅਦ ਆਊਗੀ। ਚੌਦਾਂ ਦਸੰਬਰ ਸ਼ਾਮ ਨੂੰ ਸਾਰਾ ਕੁਝ ਸਾਹਮਣੇ ਆ ਜਾਣਾ ਕਿ ਕੀ ਇਹ ਵਾਕਈ ਇਹ ਤਿੰਨੇ ਪਾਰਟੀਆਂ, ਜਿਹੜਾ ਸਾਹਮਣੇ ਆਮ ਆਦਮੀ ਪਾਰਟੀ ਧਿਰ ਦਾ ਗੱਠਜੋੜ ਬਣਿਆ ਆਮ ਆਦਮੀ ਪਾਰਟੀ ਦੇ ਨਾਲ, ਜਿੱਥੇ ਕਮਿਊਨਿਸਟ ਧਿਰਾਂ ਦੇ ਵਿੱਚੋਂ ਕਿਸਾਨ ਜਮਹੂਰੀ ਜਮਹੂਰੀ ਕਿਸਾਨ ਜਿਹੜੀ ਸਭਾ ਤੇ ਕਿਰਤੀ ਕਿਸਾਨ ਯੂਨੀਅਨ, ਉਹਨਾਂ ਨੇ ਵੀ ਇਸ ਗੱਠਜੋੜ ਦੇ ਵਿੱਚ ਇੱਕ ਇੱਕ ਸੀਟ ਤੋਂ ਲੜਨਾ। ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਆਏ ਨੇ ਸੰਦੀਪ ਸਿੰਘ, ਉਹਨਾਂ ਨੇ ਵੀ ਇਸ ਗੱਠਜੋੜ ਦੇ ਵਿੱਚੋਂ ਲੜਨਾ ਤੇ ਲਵੀ ਕੁਮਾਰ ਵੀ ਇਸੇ ਗੱਠਜੋੜ ਦਾ ਹਿੱਸਾ ਹੈ ਤੇ ਹੋਰ ਵੀ ਜਿਹੜੇ ਉਮੀਦਵਾਰ ਆਮ ਆਦਮੀ ਪਾਰਟੀ ਵੱਲੋਂ ਡਿਕਲੇਅਰ ਕੀਤੇ ਜਾਣਗੇ, ਉਹਨਾਂ ਦਾ ਵੀ ਤੁਹਾਨੂੰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਕਰ ਕਰਾਂਗੇ। ਦੂਸਰੀਆਂ ਪਾਰਟੀਆਂ ਨੇ ਕਿਸ ਕਿਸ ਵਿਅਕਤੀ ਨੂੰ ਉਮੀਦਵਾਰ ਬਣਾਇਆ, ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿਵੇਂ ਬਸਪਾ ਨੇ ਦੋ ਸੀਟਾਂ ਤੇ ਚੋਣ ਲੜਨੀ ਆ, ਪੰਜ ਨੰਬਰ ਤਾਂ ਛੇ ਨੰਬਰ, ਇਹ ਪੈਂਦੇ ਨੇ ਪੱਤੀ ਦੁਨੀਆ, ਮਨਸੂਰ ਤੇ ਨੀਲੋਵਾਲ, ਜਦੋਂ ਕਿ ਬਿਲਗੇ ਦੇ ਵਿੱਚ ਦੂਸਰੇ ਵਾਰਡਾਂ ਦੇ ਵਿੱਚ ਹਿਲਜੁਲ ਹੋਣ ਲੱਗ ਪਈ ਹੈ ਕਿ ਉਹਨਾਂ ਵਾਰਡਾਂ ਵਿੱਚ ਬਸਪਾ ਦਾ ਜੇ ਅਗਰ ਉਮੀਦਵਾਰ ਨਹੀਂ, ਬਸਪਾ ਨੇ ਵਾਰਡ ਨੰਬਰ ਤੇਰਾਂ ਜਿੱਥੇ ਬਸਪਾ ਦੀ ਚੰਗੀ ਵੋਟ ਹੈ, ਉੱਥੇ ਵੀ ਆਪਣਾ ਉਮੀਦਵਾਰ ਜਿਹੜਾ ਨਹੀਂ ਮੰਗਿਆ। ਸੋ ਦੋਸਤੋ, ਚੋਣ ਦੰਗਲ ਬਿਲਗਾ ਨਗਰ ਪੰਚਾਇਤ ਵੀਹ ਸੌ ਚੌਵੀ ਦੀਆਂ ਇਹ ਜਿਹੜੀਆਂ ਤੁਹਾਨੂੰ ਖਬਰਾਂ ਆ, ਅਸੀਂ ਹੁਣ ਲਗਾਤਾਰ ਸੁਣਾਉਂਦੇ ਰਹਾਂਗੇ, ਕਿੱਥੇ ਕੀ ਬਦਲਾਅ ਆਇਆ, ਕਿੱਥੇ ਕੀ ਹੋ ਰਿਹਾ। ਇਸ ਵੇਲੇ ਉਮੀਦਵਾਰ ਜਿਹੜੇ ਆ ਉਹ ਇੱਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ ਵਿੱਚ ਜਿਹੜੀ ਉਮੀਦਵਾਰੀ ਲੈਣ ਲਈ ਆ ਰਹੇ ਨੇ। ਕਾਂਗਰਸ ਦੇ ਵਿੱਚ ਅੱਠ ਤੇ ਨੌਂ ਨੰਬਰ ਨਰੇਸ਼ ਕੁਮਾਰ ਨੇ ਮੰਗਿਆ ਸੀ, ਪਰ ਕਾਂਗਰਸ ਉਸ ਨੂੰ ਨੌਂ ਵਾਰਡ ਤੋਂ ਹੀ ਉਮੀਦਵਾਰੀ ਦੇਣੀ ਚਾਹੁੰਦੇ ਸੀ, ਜਿਹੜੀ ਜਨਰਲ ਔਰਤ ਦੀ ਸੀ, ਪਰ ਨਰੇਸ਼ ਕੁਮਾਰ ਅੱਠ ਵਾਰਡ ਤੋਂ ਵੀ ਚੋਣ ਲੜਨਾ ਚਾਹੁੰਦਾ ਸੀ। ਉਸ ਨੂੰ ਆਪਣੀ ਕਾਂਗਰਸ ਪਾਰਟੀ ਵਿੱਚ ਦੋਵੇਂ ਸੀਟਾਂ ਨਾ ਮਿਲਣ ਕਰਕੇ ਉਸ ਨੂੰ ਪਾਰਟੀ ਛੱਡਣੀ ਪਈ ਤੇ ਉਹ ਇਸ ਵੇਲੇ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਗਿਆ। ਤੇ ਦੋਸਤੋ, ਇਸੇ ਤਰ੍ਹਾਂ ਤੁਹਾਨੂੰ ਜਿਹੜੀਆਂ ਨਵੀਆਂ ਬਿਲਗੇ ਦੇ ਵਿੱਚ ਡਿਵੈਲਪਮੈਂਟਾਂ ਹੋਣਗੀਆਂ, ਉਹਦਾ ਜ਼ਿਕਰ ਕਰਾਂਗੇ। ਇਸ ਚੋਣ ਦੇ ਵਿੱਚ ਹੋਰ ਵੀ ਜਿਹੜੇ ਆਜ਼ਾਦ ਤੌਰ ਤੇ ਬਹੁਤ ਸਾਰੇ ਉਮੀਦਵਾਰ ਚੋਣ ਲੜਨਗੇ। ਹੁੰਦਾ ਹੀ ਹੈ ਸੁਭਾਵਿਕ ਕਿ ਖੁੰਬਾਂ ਵਾਂਗ ਜਿਹੜੇ ਆਜ਼ਾਦ ਉਮੀਦਵਾਰ ਜਿਹੜੇ ਗੋਤਾਂ ਨੂੰ ਲੈ ਕੇ, ਧੜਿਆਂ ਨੂੰ ਲੈ ਕੇ ਖੜ੍ਹਦੇ ਹੁੰਦੇ ਆ, ਉਹ ਚਾਹੇ ਇੱਕ ਦੂਸਰੇ ਦੀਆਂ ਵੋਟਾਂ ਤੋਂ ਲਈ ਖੜ੍ਹਦੇ ਨੇ, ਉਹ ਪੰਜ ਸਾਲ ਕਿਧਰੇ ਵੀ ਲੋਕਾਂ ਦੇ ਕੰਮਾਂ ਕਰਨ ਨੂੰ ਜਿਹੜਾ ਆ ਉਹ ਸਾਨੂੰ ਦਿਖਾਈ ਨਹੀਂ ਦਿੰਦੇ। ਉਹਨਾਂ ਦੇ ਪੋਸਟਰਾਂ 'ਤੇ ਜ਼ਰੂਰ ਲਿਖਿਆ ਹੁੰਦਾ ਕਿ ਬਿਲਗੇ ਦਾ ਸਰਬਪੱਖੀ ਵਿਕਾਸ ਅਸੀਂ ਕਰਨ ਲਈ ਆਏ ਹਾਂ, ਜੇ ਤੁਸੀਂ ਸਾਨੂੰ ਜਿਤਾ ਦੋਗੇ ਠੀਕ ਹੈ, ਨਹੀਂ ਤਾਂ ਪੰਜ ਸਾਲ ਅਸੀਂ ਫੇਰ ਚੁੱਪਚਾਪ ਰਹਾਂਗੇ। ਹੁਣ ਚੌਵੀ ਵਿੱਚ ਇਸ ਵਾਰ ਫੇਰ ਉਹ ਉਮੀਦਵਾਰ ਤੁਹਾਨੂੰ ਨਜ਼ਰ ਆਉਣਗੇ। ਸੋ ਦੋਸਤੋ, ਅਸੀਂ ਤੁਹਾਨੂੰ ਇਸ ਚੋਣ ਦੰਗਲ ਦੀਆਂ ਖਬਰਾਂ ਸੁਣਾਉਂਦੇ ਰਹਾਂਗੇ। ਦਿਓ ਇਜਾਜ਼ਤ, ਸਮਾਂ ਹੋ ਗਿਆ ਹੁਣ ਜਾਣ ਦਾ। ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।